ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣੇ ਮੈਂ ਪਹੁੰਚੀ ਸੀਗੀ ਬੁਟੀਕ ਤੋਂ ਘਰੇ। ਘਰੇ ਆਉਣ ਸਾਰ ਪਹਿਲਾਂ ਜਿਹੜੀ ਹੈਗੀ ਸਬਜ਼ੀ ਤੋੜੀ ਵਾੜੀ ਦੇ ਵਿੱਚੋਂ। ਹੁਣ ਖੇਤੋਂ ਲਿਆਏ ਪਿਆਜ਼ ਤੇ ਕਹਿੰਦੇ ਪਿਆਜ਼ ਲਾਹੁਣੇ ਆ, ਤੇ ਮੈਂ ਕਿਹਾ ਚਲੋ ਪਹਿਲਾਂ ਕੰਮ ਹੀ ਕਰ ਦਿੰਦੇ ਆ, ਫੇਰ ਹੀ ਕੱਪੜੇ ਬਦਲੂੰਗੀ। ਫਿਰ ਮੈਂ ਨਹਾ ਕੇ ਕੱਪੜੇ ਬਦਲ ਕੇ ਜਿਹੜਾ ਹੈਗਾ ਰੋਟੀ ਟੁੱਕ ਦਾ ਕੰਮ ਹੋ ਜਾਊਗਾ, ਹਨਾ। ਪਹਿਲਾਂ ਚਲੋ ਪਿਆਜ਼ ਲਾਹ ਲੈਂਦੇ ਹਾਂ ਜੀ, ਇੱਕ ਸਾਲ ਖਾਣੇ ਹੁੰਦੇ ਆ ਪਿਆਜ਼, ਹਨਾ। ਹੁਣ ਜੇ ਵੀ ਆਪਣੇ ਸਾਹਮਣੇ ਜ਼ਰੂਰੀ ਆ। ਕਾਫੀ ਵਧੀਆ ਪਿਆਜ਼ ਸੀਗੇ ਤੇ ਆਪਾਂ ਹੁਣ ਇਹਨਾਂ ਨੂੰ ਪਹਿਲਾਂ ਅੰਦਰ ਉੱਦਾਂ ਸਿੱਟ ਦਾਂਗੇ, ਫਿਰ ਇੱਕ ਵਾਰੀ ਮਿੱਟੀ ਜਿਹੀ ਝੜ ਜਾਂਦੀ ਹੈ, ਫਿਰ ਦੁਬਾਰਾ ਜਿਹੜੇ ਹੈਗੇ ਸਾਂਭ ਦਾਂਗੇ, ਫਿਰ ਜੇ ਟੋਕਰਿਆਂ 'ਚ ਪਾਉਣੇ ਹੋਣਗੇ ਟੋਕਰਿਆਂ 'ਚ ਪਾ ਦਾਂਗੇ।
ਖੰਡਿਆ ਖੰਡਿਆ ਕੇ ਸਿੱਟੀਂ ਕੋਠੀ 'ਚ। ਦੇਖੋ ਜੀ, ਕਿੰਨੇ ਵਧੀਆ ਪਿਆਜ਼ ਨੇ, ਮੋਟੇ ਮੋਟੇ ਪਿਆਜ਼ ਨੇਗੇ। ਇਹਦੀ ਕਹਿੰਦੇ ਭੂੰਕ ਨਾ ਵੱਢੇ। ਅੱਗੇ ਅਸੀਂ ਭੂੰਕਾਂ ਵੱਢਦੇ ਨੇ ਹੁੰਦੇ ਇਹਨਾਂ ਦੀਆਂ, ਪਿਆਜ਼ਾਂ ਦੀਆਂ। ਜਦੋਂ ਭੂੰਕ ਵੱਢਦੇ ਨੇ, ਉਹ ਬਹੁਤ ਛੇਤੀ ਜਿਹੜੇ ਹੈਗੇ ਨੇ ਪਿਆਜ਼ ਖਰਾਬ ਹੋ ਜਾਂਦੇ ਆ। ਤੇ ਇੱਕ ਕੀ ਹੁੰਦਾ, ਭੂੰਕ ਵੱਢੇ ਤੋਂ ਹਜੇ ਤਾਂ ਕਾਹਨੂੰ, ਫਿਰ ਇਹ ਜਿਹੜਾ ਹੈਗਾ ਨਸਣ ਜੇ ਲੱਗ ਜਾਂਦੇ ਆ, ਜਿਵੇਂ ਆਪਾਂ ਕਹਿੰਦੇ ਦੁਬਾਰਾ ਫੁੱਟਣ ਲੱਗ ਜੇ ਨੇ ਅੱਸੂ ਜੇ 'ਚ। ਜੇ ਇਹਨਾਂ ਦੀ ਭੂੰਕਾਂ ਨਹੀਂ ਵੱਢਦੇ ਤਾਂ ਕਦੇ ਨਹੀਂ ਇਹ ਹਰਾ ਨਹੀਂ ਹੁੰਦਾ ਦੁਬਾਰੇ ਪਿਆਜ਼, ਨਾਲੇ ਖਰਾਬ ਨਹੀਂ ਹੁੰਦੇ, ਲੰਬਾ ਟਾਈਮ ਚੱਲ ਜਾਂਦੇ ਨੇ। ਸਾਨੂੰ ਕਿਸੇ ਨੇ ਦੱਸਿਆ ਸੀਗਾ ਪਿਛਲੇ ਸਾਲ, ਕਹਿੰਦੇ ਜੇ ਤਾਂ ਵੇਚਣੇ ਹੋਣ ਵੀ ਤਾਂ ਭੂੰਕਾਂ ਵੱਢੇ, ਵੀ ਜੇ ਤੁਸੀਂ ਆਪਦੇ ਘਰ ਵਾਸਤੇ ਰੱਖਣੇ ਨੇ ਭੂੰਕਾਂ ਨਾ ਵੱਢਿਓ। ਅਸੀਂ ਵੱਢੇ ਨਹੀਂ ਹੈਗੇ, ਸਾਡਾ ਪਿਆਜ਼ ਇੱਕ ਵੀ ਖਰਾਬ ਨਹੀਂ ਹੋਇਆ ਹੈਗਾ। ਹੁਣ ਜਿਹੜਾ ਹੈਗਾ ਕੋਠੀ ਦੇ ਉੱਪਰ ਹਨਾ ਆਪਣੀ ਲੌਬੀ ਹੈਗੀ, ਉਹ ਖੁੱਲ੍ਹੀ ਪਈ ਆ, ਉੱਥੇ ਰੱਖ ਦਾਂਗੇ ਤੇ ਸਾਰੇ ਫਿਰ, ਕਿਉਂਕਿ ਪਿਆਜ਼ ਤਾਂ ਬਹੁਤ ਜ਼ਿਆਦਾ ਲੱਗਦੇ ਨੇ, ਬਾਕੀ ਸੁੱਕੇ ਬਣ ਜਾਂਦੇ ਆ ਹਨਾ ਹਰ ਇੱਕ ਸਬਜ਼ੀ ਦੇ ਵਿੱਚ। ਜੇ ਵੱਧ ਹੁੰਦੇ ਨੇ ਆਪਾਂ ਵੱਧ ਪਾ ਲੈਂਦੇ ਆ, ਖੁੱਲ੍ਹੇ ਪਾ ਲੈਂਦੇ ਆ ਤੜਕੇ ਦੇ ਵਾਸਤੇ। ਬਾਕੀ ਆਪਣੇ ਘਰੇ ਲਾਏ ਹੋਏ ਤੇ ਹੁਣ ਤੱਕ ਅਸੀਂ ਖੇਤੋਂ ਨਹੀਂ ਪੱਟੇ ਹੈਗੇ, ਜਦੋਂ ਜ਼ਰੂਰਤ ਹੁੰਦੀ ਤੀ ਘਰ ਚੋਂ ਹੀ ਪੱਟ ਲੈਂਦੇ ਤੇ। ਹੁਣ ਸਾਰੇ ਇਕੱਠੇ ਖੇਤੋਂ ਲਿਆਂਦੇ ਨੇਗੇ ਘਰੋਂ, ਹੁਣ ਤੱਕ ਚੱਲੀ ਗਿਆ ਕੰਮ। ਦੇਖੋ ਪੂਰੀ ਰੇਹੜੀ ਭਰੀ ਹੋਈ ਹੈ, ਮੈਨੂੰ ਤਾਂ ਲੱਗਦਾ ਹੈ ਸੱਤ ਅੱਠ ਟੋਕਰੇ ਹੋਣਗੇ ਪਿਆਜ਼ਾਂ ਦੇ। ਪਿਛਲੀ ਵਾਰੀ ਚਾਰ ਟੋਕਰੇ ਸੀਗੇ ਸਾਡੇ, ਤਾਂ ਵੀ ਵਧੀਆ ਸਰ ਗਿਆ ਸੀ। ਹੁਣ ਐਤਕੀ ਕੀ ਹੁੰਦਾ ਹੈ, ਜਿਵੇਂ ਹੁਣ ਧੂਰੀ ਬੁਟੀਕ ਤੇ ਜਾਂਦੇ ਆ ਹਨਾ, ਸਬਜ਼ੀ ਵੀ ਐ ਨਹੀਂ ਪਤਾ, ਫਿਰ ਉੱਥੇ ਫਿਰ ਅਲੱਗ ਸਬਜ਼ੀ ਬਣਾ ਕੇ ਲੈ ਕੇ ਜਾਂਦੇ ਆ। ਜਿਵੇਂ ਹੁਣ ਸੁੱਕੀ ਸਬਜ਼ੀ ਨਾਲ ਦੁਪਹਿਰੇ ਵਧੀਆ ਲੱਗਦੀ ਹੈ, ਰਸਤੇ 'ਚ ਡੁੱਲਦੀ ਡਾਲਦੀ ਨਹੀਂ ਹੈਗੀ ਹਨਾ। ਤੇ ਚਲੋ ਪਿਆਜ਼ ਭੁੰਨ ਕੇ, ਥੋੜ੍ਹੇ ਜਿਹੇ ਪਿਆਜ਼ ਭੁੰਨ ਲਓ, ਚਾਹੇ ਵਿੱਚ ਭਿੰਡੀਆਂ ਦੇ ਪਾ ਲਓ ਪਿਆਜ਼, ਜਾਂ ਸ਼ਿਮਲਾ ਮਿਰਚ 'ਚ ਪਿਆਜ਼ ਪਾ ਕੇ ਬਣਾ ਲਓ, ਵਧੀਆ ਬਣਦੀ ਹੈ ਸਬਜ਼ੀ, ਬਹੁਤ ਜ਼ਿਆਦਾ ਵਧੀਆ ਬਣਦੀ ਹੈ।
ਥੱਕ ਹਾਰ ਕੇ ਬੁਟੀਕ ਤੋਂ ਆਈ ਆਂ, ਆਉਣ ਸਾਰ ਮੈਨੂੰ ਫੇਰ ਕੰਮ ਲਾਤਾ। ਤੇ ਦੇਖੋ ਪਿਆਜ਼ ਕਿਵੇਂ ਲਮਕਦੇ ਨੇ ਮੂਹਰੇ, ਠੱਲੀਆਂ ਵਾਂਗੂ ਐ ਲਮਕਦੇ ਨੇ। ਤੇ ਆ ਜਾਓ, ਹੁਣ ਆਪਾਂ ਅੰਦਰ ਧਰਦੇ ਆਂ। ਇੱਧਰ ਹੀ ਧਰਦੇ ਆ ਕਿ ਪਰਾਂ ਜੀ?
ਅੰਦਰ ਕਮਰੇ 'ਚ ਠੰਡੇ ਥਾਵੇਂ ਉਹ ਨਹੀਂ ਹੁੰਦੇ ਫਿਰ।
ਅੱਛਾ, ਫਿਰ ਲੌਬੀ 'ਚ ਧਰ ਦਾਂਗੇ ਜੇ ਸੁੱਕ ਜੇ ਸਮਾਰ ਕੇ ਮਿੱਟੀ ਨਹੀਂ ਝੜਦੀ।
ਭੂਕਾਂ ਹੌਲੀ ਹੌਲੀ ਸੁੱਕਣ, ਇੱਕ ਲਾਤ ਨਾ ਸੁੱਕਣ, ਓਨਾ ਹੀ ਕਾਮਯਾਬ ਹੁੰਦੇ ਨੇ ਗੱਲ ਇਹ। ਅੱਜ ਢੋਲ ਵੀ ਭਰਤਾ ਕਣਕ ਦਾ, ਦੋ ਢੋਲ ਭਰਤੇ, ਬਾਕੀ ਬੋਰੀਆਂ।
ਸਾਰੇ ਉਰੇ ਖੰਡਿਆ ਖੰਡਿਆ ਕੇ ਧਰ ਲਾਂਗੇ।
ਇੱਥੇ ਧੁੱਪ ਨਹੀਂ ਲੱਗਦੀ, ਹੌਲੀ ਹੌਲੀ ਸੌਂਕਾ ਨਾ।
ਇੱਥੇ ਹਾਂ ਸੌ ਰਹਿੰਦੀ ਹੈ।
ਇਹ ਭੂੰਕ ਹੌਲੀ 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 ਕਰਕੇ ਸਾਰੀ ਇਹਨੇ ਖਤਮ ਹੋ ਜਾਣਾ ਹੌਲੀ ਹੌਲੀ। ਫਿਰ ਬਰਸੱਤੀ ਤੋਂ ਉੱਪਰ ਧਰ ਦਾਂਗੇ ਤੇ ਲਸਣ।
ਅਜੇ ਵੀ ਮੈਨੂੰ ਲੱਗਦਾ ਪਟਾ ਨਹੀਂ ਹੁੰਦੇ ਜਿੰਨਾ ਚਿਰ ਉੱਪਰ ਫੁੱਲ ਜਾਣਾ ਆਵੇ ਮਾੜਾ ਜਿਹਾ ਹੋਰ ਨਾ।
ਲਸਣ ਤਾਂ ਪਹੁੰਚਦਾ ਕਰਤਾ ਤਾਂ।
ਤਾਂ ਟਾਂਟ ਤੇ ਆਪਾਂ ਨੇ ਲਸਣ ਵੀ ਧਰਤਾ। ਅਸੀਂ ਆਉਣ ਦਾ ਨਾਂ ਨਹੀਂ ਲੈਂਦੇ, ਸਮਾਨ ਕੋਠੀ ਦੇ ਵਿੱਚ ਹੀ ਸਾਰਾ, ਕਣਕ ਵੀ ਆ ਪਈ ਹੈ ਨਾ, ਪਾਤੀ ਕਣਕ।
ਕਣਕ ਤਾਂ ਢੋਲ ਚ ਪਾ ਢੋਲਾਂ ਚ ਪਾ।
ਪਹਿਲਾਂ ਜਿਹੜੀ ਕਣਕ ਸੀ ਉਹ ਵੀ ਉਰੀ ਪਈ ਸੀ, ਮੇਰੇ ਪਿੱਛੋਂ ਪਾਈ ਇਹਨਾਂ ਨੇ। ਕਣਕ ਵੀ, ਸਰੋਂ ਵੀ, ਜਿੰਨਾ ਕੁਛ ਆਇਆ ਸਾਰਾ ਕੋਠੀ ਦੇ ਵਿੱਚ। ਜਿਵੇਂ ਅਗਲਾ ਕਹਿ ਦਿੰਦਾ ਹਨਾ ਵੀ ਵਧੀਆ ਕੋਠੀ ਦੇ ਵਿੱਚ ਕਾਹਨੂੰ ਗੰਦ ਪਾਉਣਾ, ਇਹ ਸਮਾਨ ਬਾਹਰ ਰੱਖ ਲਓ। ਦੇਖੋ ਜੇ ਆਪਾਂ ਅਨਾਜ ਕੋਠੀ ਦੇ ਵਿੱਚ ਲਿਆਵਾਂਗੇ ਹਨਾ ਪਹਿਲਾਂ, ਫੇਰ ਹੀ ਜੇ ਆਪਾਂ ਕੁਛ ਕੋਈ ਚੀਜ਼ ਹੋਊਗੀ ਉਹਦੀ ਸੁੱਖ ਚਾਹਾਂਗੇ, ਫੇਰ ਹੀ ਸੁੱਖ ਰਹੂਗੀ ਹਨਾ। ਚੀਜ਼ਾਂ ਤਾਂ ਆਪਾਂ ਬਾਹਰ ਕੱਢਦੇ ਨੇ, ਕਣਕ ਵਾਲੇ ਢੋਲ ਕਹਿੰਦੇ ਨੇ ਬਾਹਰ। ਮੈਂ ਤਾਂ ਹਜੇ ਕਣਕ ਵਾਲਾ ਢੋਲ ਵੀ ਕਹਿੰਦੀ, ਮੈਂ ਕਿਹਾ ਸਟੋਰ ਚ ਲਾ ਦਿਓ। ਕਹਿੰਦੇ ਚੱਲ ਵੀ ਉਧਰੋਂ ਪੀਣਾ ਪੂਣਾ ਕਰਨਾ ਸੌਖਾ ਹੈ, ਜਾਂ ਮੱਝਾਂ ਨੂੰ ਲੇਟੀ ਲੂਟੀ ਕਰਦੇ ਰਹਿੰਦੇ ਆ। ਆਪਣੇ ਪਿੱਛੇ ਜਗ੍ਹਾ ਵੀ ਕਾਫੀ ਹੈਗੀ ਹੈ, ਤੁਹਾਨੂੰ ਦਿਖਾਵਾਂ। ਕਣਕ ਦਾ ਦੇਖੋ ਉਰੇ ਰੱਖ ਲਈ ਤੀ ਅਸੀਂ। ਰਾਤ ਇੰਨੀ ਜ਼ਿਆਦਾ ਉਹ ਤੀ ਹਨੇਰੀ, ਦੇਖੋ ਗੱਡੀ ਕਿਵੇਂ ਖਰਾਬ ਹੋ ਗਈ, ਕਵਰ ਨਹੀਂ ਪਾਉਂਦੇ ਹੈਗੇ ਜਮੇ ਹੀ।
ਕਵਰ ਤਾਂ ਅੰਦਰ ਧਰਿਆ ਪਿਆ ਹਰਸ ਦਾ।
ਇਹ ਧੁੱਪ ਤੇ ਜ਼ੋਰ ਲਾ ਦਿੰਦੇ ਨੇ, ਧੋਣ ਤੇ ਜ਼ੋਰ ਲਾ ਦਿੰਦੇ ਨੇ। ਇਹ ਰੋਜ਼ ਤਾਂ ਜਾਂਦੀ ਰਹਿੰਦੀ ਹੈ।
ਸਭ ਕੋ ਕਬਾੜ ਦੇਖੋ ਮਗਰ ਕਿੱਦਾਂ ਪਿਆ।
ਆਹ ਕੁਛ ਮੋੜਾ ਨਹੀਂ ਵੇਚਦੇ ਹੈਗੇ, ਇੰਨੇ ਚਿਰ ਦਾ ਖੜਾ ਇਹ।
ਲੈ ਇਹ ਤਾਂ ਕਰਮ ਵਾਲਾ,
ਕਰਮ ਵਾਲੇ ਦਾ।
ਇਹ ਨਹੀਂ ਵੇਚਣਾ।
ਇੱਥੇ ਪਿਆ ਗਲ ਜੂਗਾ ਫਿਰ ਕੋਠੇ ਤੇ ਵੇਚੂਗਾ।
ਕਿਉਂ ਗਲ ਜੋ ਅੰਦਰ ਲਾਉਣੇ ਆ ਸਾਫ ਸਫਾਈਆ ਕਰਕੇ।
ਇੱਥੇ ਧਰ ਕੇ ਆਪਣੇ ਢੋਲ ਭਰਤਾ। ਦੇਖੋ ਤੂੜੀ ਵੀ ਆਪਣੀ ਪੈ ਗਈ ਸਾਰੀ ਤੂੜੀ। ਆ ਮੇਰੀਆਂ ਪਾਥੀਆਂ ਪਈਆਂ ਨੇ। ਐਤਕੀ ਤਾਂ ਇਹ ਜਿਹਾ ਮੈਂ ਬੁਟੀਕ ਚ ਉਲਝੀ ਹੈਗੀ, ਮਸਾਂ 100 200 ਪਾਥੀ ਮਸਾਂ ਹੀ ਪੱਥੀ ਗਈ ਹੈ ਸੁੱਟੀ ਸਾਟੀ ਵਾਲੇ ਦਿਨ। ਪਤਾ ਨਹੀਂ ਕਿਉਂ ਹੁਣ ਟਾਈਮ ਹੀ ਨਹੀਂ ਸੀ ਮਿਲਦਾ ਹੈਗਾ ਹਨਾ, ਧੂਰੀ ਜਾਣ ਕਰਕੇ ਕੰਮ ਵੱਧ ਗਿਆ ਸੀ। ਉਰੇ ਤਾਂ ਚੱਲ ਜੇ ਹੁੰਦੇ ਤੇ ਜੇ ਕਿਤੇ ਲਾਈਟ ਨਹੀਂ ਹੈਗੀ ਭੱਜ ਕੇ ਆਏ ਹੁੰਦਾ ਸੀ ਵੀ ਚੱਲ ਗੋਹਾ ਪੱਥ ਦਿੰਨੇ ਆ। ਹੁਣ ਧੂਰੀ ਜਾਣ ਕਰਕੇ ਕੰਮ ਵੱਧ ਗਿਆ ਨਾ। ਹੁਣ ਸਿਆਲ 'ਚ ਚੁੱਲ੍ਹਾ ਤਾਂ ਜਾਲਦੇ ਰਹੇ ਹਾਂ ਬਹੁਤ ਜ਼ਿਆਦੇ, ਤੇ ਕਿਉਂਕਿ ਆਪਣੇ ਬਾਲਣ ਬਹੁਤ ਜ਼ਿਆਦੇ ਸੀਗਾ, ਪਾਥੀਆਂ ਇੰਨੀਆਂ ਜਿਹੜੀਆਂ ਹੈਗੀਆਂ ਫੂਕੀਆਂ ਨਹੀਂ, ਹੁਣ ਸਾਂਭ ਸਾਂਭ ਰੱਖਦੇ ਆ ਵੀ ਪੱਥੀਆਂ ਤਾਂ ਜਾਂਦੀਆਂ ਨਹੀਂ ਹੈਗੀਆਂ। ਚੱਲ ਪਾਥੀਆਂ ਤਾਂ ਕੋਈ ਖਾਸ ਗੱਲ ਨਹੀਂ ਹੈਗੀ ਹਨਾ, ਬਥੇਰੀਆਂ ਭੈਣਾਂ ਜਿਹੜੇ ਪੱਥਦੀਆਂ ਨੇ ਮੁੱਲ ਜਿਹਤੋਂ ਮਰਜ਼ੀ ਲੈ ਲਓ।
ਪੁਰਾਣੀ ਕਣਕ ਕੱਢ ਕੇ ਸਾਰੀ ਤੂੜੀ 'ਚ ਧਰਤੀ, ਕਹਿੰਦੇ ਖਰਾਬ ਨਹੀਂ ਹੁੰਦੀ।
ਪੁਰਾਣੀ ਕਣਕ ਤੂੜੀ 'ਚ ਧਰਤੀ। ਅਸੀਂ ਆਉਣ ਸਾਰ ਨਵੀਂ ਕਣਕ ਨਹੀਂ ਖਾਂਦੇ ਹੁੰਦੇ। ਪਹਿਲਾਂ ਅਸੀਂ ਪੁਰਾਣੀ ਕਣਕ ਖਾਵਾਂਗੇ 4-5 ਮਹੀਨੇ, ਫਿਰ ਅਸੀਂ ਨਵੀਂ ਨੂੰ ਵਾਢਾ ਲਾਵਾਂਗੇ, ਸੌਰੀ, ਪਹਿਲਾਂ ਪੁਰਾਣੀ ਖਾਵਾਂਗੇ, ਕਿਉਂਕਿ ਫਿਰ ਨਵੀਂ ਕਣਕ ਪਹਿਲਾਂ ਤੋਂ ਹੀ ਸੁਣਦੇ ਆ ਵੀ ਖਾਈ ਦੀ ਨਹੀਂ ਹਨਾ, ਦਰਦ ਦੁਰਦ ਹੋਣ ਲੱਗ ਜਾਂਦਾ। ਆਹ ਸਾਡਾ ਨਿੰਮ ਫੇਰ ਫੁੱਟਿਆ ਆ, ਸੁੱਕ ਗਿਆ ਸੀ, ਸੁੱਕ ਕੇ ਡਿੱਗਿਆ ਸੀ, ਦੁਬਾਰਾ ਫੇਰ ਫੁੱਟਿਆ ਆ।
ਇਹ ਕਿਹੜਾ ਪੱਟਿਆ ਕਿਸੇ ਨੇ, ਆਪਦੀ ਮਰਜ਼ੀ ਟੁੱਟ ਕੇ ਡਿੱਗਿਆ ਹੋਇਆ ਇਹ।
ਟੁੱਟ ਗਿਆ ਸੀ ਲਾ। ਹੁਣ ਇਹਨੂੰ ਦੁਬਾਰੇ ਫੇਰ ਵੱਢਣਾ ਪਊ, ਇਹਦਾ ਬਹੁਤ ਪੰਗੇ ਨੇ, ਪਤਾ ਨਹੀਂ ਨੀਚੇ ਹਰਾ ਹੀ ਖੜਾ। ਅਸੀਂ ਤਾਂ ਇਹ ਰੱਖ ਲਿਆ ਸੀਗਾ ਵੀ ਇੱਥੇ ਟੇਬਲ ਜਿਹਾ ਬਣਾਵਾਂਗੇ ਇਹ ਵਾਲਾ, ਰੋਟੀ ਰੂਟੀ ਖਾਣ ਵਾਸਤੇ। ਇੱਥੇ ਅਸੀਂ ਐਂ ਵੀ ਇਹਦੇ ਉੱਤੇ ਕੁਛ ਲਗਵਾ ਦਾਂਗੇ ਹਨਾ, ਛੋਟਾ ਜਿਹਾ ਟੇਬਲ ਬਣ ਜਾਊਗਾ। ਇਹ ਨਿੰਮ ਫੁੱਟੀ ਜਾਂਦਾ, ਇਹ ਨਹੀਂ ਪਤਾ ਇਹਨੂੰ ਪੱਟਣਾ ਹੀ ਪੈ ਜੇ ਸਾਨੂੰ। ਪਹਿਲਾਂ ਆਉਣ ਸਾਰ ਫਲੀਆਂ ਤੋੜੀਆਂ ਨੇ ਹਨਾ, ਭਿੰਡੀਆਂ ਤੋੜੀਆਂ ਨੇ, ਸਬਜ਼ੀ ਲੱਗੀ ਪਈ ਸੀ ਕਿੰਨੀ। ਤੇ ਅੱਜ ਵੀ ਬੈਂਗਣੀ ਕਾਫੀ ਮੈਂ ਉੱਥੇ ਸਾਡੇ ਗੁਆਂਢੀਆਂ ਨੂੰ ਦੇ ਕੇ ਆਈ ਹਾਂ। ਤੇ ਉਰੇ ਵੀ ਆਸ ਗੁਆਂਢ ਦੇ ਦਿੰਦੇ ਹੁੰਦੇ ਆ ਜਦੋਂ ਸਬਜ਼ੀ ਵਾਧੂ ਹੁੰਦੀ ਹੈ। ਹੁਣ ਫਲੀਆਂ, ਚੌਲੇ ਫਲੀਆਂ ਬਹੁਤ ਜ਼ਿਆਦਾ ਉਤਰਦੀਆਂ ਨੇ ਤੇ ਧਨੀਆ, ਸੌਰੀ, ਬੈਂਗਣੀ, ਬੈਂਗਣੀ ਵੀ ਬਹੁਤ ਜ਼ਿਆਦਾ ਉਤਰਦੀ ਆ। ਧਨੀਆ ਜਿਹੜਾ ਹੈਗਾ ਖੇਤ ਅਸੀਂ ਬੀ ਨੂੰ ਰੱਖ ਲਿਆ ਸੀਗਾ, ਘਰੇ ਤਾਂ ਫਿਰ ਅਸੀਂ ਨਾਲ ਦੀ ਨਾਲ ਹੋਰ ਵਾੜੀ ਲਾ ਦਿੰਦੇ ਹਾਂ। ਦੇਖੋ ਕਿੰਨਾ ਸੋਹਣਾ ਧਨੀਆ, ਇੰਨੀ ਸੋਹਣੀ ਸਮੈਲ ਆਉਂਦੀ ਹੈ ਇਹਦੇ ਵਿੱਚੋਂ।
ਇਹ ਪੂਰਾ ਸੁਕਾ ਕੇ ਰੱਖਿਆ, ਪਤਾ ਕੀ ਹੈ, ਜੇ ਮਾੜਾ ਨਰਮ ਵੱਢ ਲਾ, ਹਰਾ ਨਹੀਂ ਹੁੰਦਾ ਹੈਗਾ ਫਿਰ ਇਹ।
ਕਿਉਂਕਿ ਜਦੋਂ ਹਨਾ ਘਰ ਦੀ ਚੀਜ਼ ਹੁੰਦੀ ਹੈ ਓਰੀਜਨਲ, ਇਹਦੀ ਇੰਨੀ ਸੋਹਣੀ ਸਮੈਲ ਆਉਂਦੀ ਹੈਗੀ, ਬਹੁਤ ਜ਼ਿਆਦਾ ਸੋਹਣੀ। ਵੈਸੇ ਤਾਂ ਸਾਡੇ ਪਿਛਲੇ ਸਾਲ ਵਾਲਾ ਧਨੀਆ ਵੀ ਪਿਆ ਹੈ। ਅਸੀਂ ਪੀਸ ਕੇ, ਜੀਰੇ ਦੇ ਵਿੱਚ ਪੀਸ ਕੇ ਹਨਾ, ਜਿਵੇਂ ਸਬਜ਼ੀ ਸੁਬਜ਼ੀ 'ਚ, ਕਿਸੇ ਵੀ ਦਾਲ 'ਚ ਪਾਉਣਾ ਹੈਗਾ, ਬਹੁਤ ਜ਼ਿਆਦਾ ਟੇਸਟ ਬਣਦਾ ਆ। ਤੇ ਜਾਂ ਹੁਣ ਪਕੌੜਿਆਂ ਪਕੂੜਿਆਂ ਦੇ ਵਿੱਚ ਆਪਾਂ ਆਮ ਹੀ ਪਾ ਲੈਂਦੇ ਹਾਂ। ਤੇ ਇਹ ਧਨੀਆ ਹੈਗਾ ਸੁਕਾ, ਇਹ ਸੁੱਕ ਜੂਗਾ, ਫਿਰ ਚੱਕ ਕੇ ਇਹਨੂੰ ਵੀ ਚਲੋ ਕਿਸੇ ਲਿਫਾਫੇ 'ਚ ਪਾ ਦਾਂਗੇ। ਹੁਣ ਸਾਰੀਆਂ ਚੀਜ਼ਾਂ ਸਾਂਭਣ ਤੇ ਹੋਏ ਹੋਏ ਆ। ਧਨੀਆ ਸਾਂਭ ਲਿਆ, ਗਾਜਰਾਂ ਦੇ ਬੀਜ ਸਾਂਭ ਲਏ, ਮੇਥੇ, ਪਾਲਕ, ਸਾਰਾ ਕੁਛ। ਆਹ ਦੇਖੋ ਕਿੰਨੀ ਸੋਹਣੀ ਬੈਂਗਣੀ ਲੱਗੀ ਆ। ਰੋਜ਼ ਤੋੜੀ ਜਾਂਦੇ ਆ, ਓਨੀ ਹੀ ਉਤਰੀ ਜਾਂਦੀ ਆ। ਦੇਖੋ ਭਰੇ ਪਏ ਨੇ ਬੂਟੇ।
ਇਹ ਤਾਂ ਬੂਟੇ ਟੇਢੇ ਹੋ ਗਏ ਨਾ ਥੋੜ੍ਹੇ ਜਿਹੇ।
ਹਾਂਜੀ, ਤੇ ਟਮਾਟਰਾਂ ਦੇ ਬੂਟੇ ਭਰੇ ਪਏ ਨੇ। ਦੇਖੋ ਮੈਂ ਪੱਕੇ ਪੱਕੇ ਟਮਾਟਰ ਸਾਰੇ ਤੋੜ ਲਏ। ਇਸ ਤਰ੍ਹਾਂ ਲਾਲ ਹੋ ਜਾਂਦੇ ਨੇ ਜਿਹੜੇ, ਫਿਰ ਮੈਂ ਤੋੜ ਲੈਂਦੀ ਹੁੰਦੀ ਆ ਬੂਟੇ। ਟਮਾਟਰ ਵੀ, ਚੌਲੇ ਫਲੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ, ਚੌਲੇ ਫਲੀਆਂ ਵੀ ਤੋੜੀ ਜਾਂਦੇ ਆ, ਭਿੰਡੀਆਂ ਵੀ ਲੱਗਣ ਲੱਗ ਗਈਆਂ ਤੇ ਸ਼ਿਮਲਾ ਮਿਰਚ ਵੀ ਲੱਗਦੀ ਹੈ। ਹੁਣ ਆਪਣੇ ਇਹ ਜਿਹੜੀ ਹੈਗੀ ਬੜੇ ਕਰੇਲਿਆਂ ਦੀ ਵੇਲ ਹੈ ਤੇ ਇਹ 'ਤੇ ਵੀ ਬਹੁਤ ਜ਼ਿਆਦਾ ਫੁੱਲ ਆਏ ਹੋਏ ਆ। ਅਜੇ ਫਲ ਅਸੀਂ ਤੋੜਿਆ ਤਾਂ ਨਹੀਂ ਹੈਗਾ ਤੇ ਇਹ 'ਤੇ ਬਹੁਤ ਜ਼ਿਆਦਾ ਫੁੱਲ ਆਏ ਹੋਏ ਆ, ਇਹ ਵੀ ਲੱਗ ਜਾਣੇ। ਤੋਰੀਆਂ ਦੇਖੋ, ਸਾਡੀ ਸਾਰੀਆਂ ਨੇਰੀ ਨੇ ਵੇਲਾਂ ਤੋੜਤੀਆਂ ਸੀਗੀਆਂ। ਦੇਖੋ ਦੁਬਾਰਾ ਉਹੀ ਵੇਲ ਜੜ 'ਚ ਫੁੱਟੇ, ਦੇਖੋ ਕਿੰਨੀ ਸੋਹਣੀ ਤੋਰੀ ਲੱਗੀ ਹੋਈ ਹੈ, ਕੱਚੀਆਂ ਕੱਚੀਆਂ ਤੋਰੀਆਂ।
ਲਓ ਜੀ, ਸਬਜ਼ੀ ਆਪਣੀ ਬਸ ਤਿਆਰ ਹੋਈ ਪਈ ਹੈ। ਦੇਖੋ, ਮਾੜਾ ਜਿਹਾ ਥੋੜ੍ਹਾ ਜਿਹਾ ਪਾਣੀ ਹੈ, ਮੈਂ ਕਿਹਾ ਸੁੱਕ ਜਾਣ ਦੋ। ਸ਼ਿਮਲਾ ਮਿਰਚ ਦੀ ਸਬਜ਼ੀ ਬਣਾਈ ਹੈ, ਦੇਖੋ ਬਹੁਤ ਜ਼ਿਆਦਾ ਦੇਖਣ ਨੂੰ ਹੀ ਵਧੀਆ ਲੱਗਦੀ ਹੈ। ਇੱਧਰ ਮੈਂ ਆਟਾ ਗੁੰਨ ਲਿਆ, ਮਿਰਚਾਂ ਦਾ ਅਚਾਰ ਮੈਂ ਪਾ ਕੇ ਦੇਖੋ ਇਹਦੇ ਵਿੱਚ ਕੱਢ ਲਿਆ ਸੀਗਾ ਤਲ ਕੇ ਮਿਰਚਾਂ। ਉਸ ਤੋਂ ਬਾਅਦ ਮਸਾਲੇ ਸਾਰੇ ਪਾਏ ਨੇ ਵਿੱਚ, ਰਾਈ ਵੀ ਭੁੰਨ ਕੇ ਪਾਈ ਹੈ, ਜੀਰਾ, ਕਾਲੀ ਮਿਰਚ, ਹਿੰਗ, ਅਜਵਾਇਣ ਤੇ ਸਾਰਾ ਕੁਛ ਇਹਦੇ ਵਿੱਚ, ਕਾਲਾ ਲੂਣ ਤੇ ਮਿਰਚ ਤਾਂ ਪਾਈ ਨਹੀਂ ਆਪਾਂ ਨੇ। ਇਹਦੇ ਵਿੱਚ ਤੁਸੀਂ ਹਲਦੀ ਵੀ ਪਾ ਸਕਦੇ ਹੋ ਜੇ ਪਾਉਣੀ ਹੈ, ਜੇ ਥੋੜ੍ਹਾ ਬਹੁਤਾ ਸਿਰਕਾ ਪਾਉਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ। ਮੈਂ ਕੁਛ ਨਹੀਂ ਪਾਇਆ, ਬਸ ਇਹ ਜਿਹੜੀਆਂ ਹੈਗੀਆਂ ਬਸ ਚਾਹੇ ਉਹਨਾਂ ਨੂੰ ਹੁਣ ਖਾ ਲਓ, ਮਿਰਚਾਂ ਨੂੰ ਖਾਣ ਵਾਲੀਆਂ ਪਾਤੀਆਂ। ਦੇਖੋ ਤਲਤੀਆਂ, ਕਾਫੀ ਮਿਰਚਾਂ ਤੇ ਟੋਕਰੀ ਭਰੀ ਹੋਈ, ਇੰਨੀਆਂ ਕੁ ਰਹਿ ਗਈਆਂ, ਇਹ ਤਲ ਕੇ ਥੋੜ੍ਹੀਆਂ ਜਿਹੀਆਂ ਹੋ ਗਈਆਂ। ਹੁਣ ਮੈਂ ਇਹਨੂੰ ਕਿੰਨੇ ਭਾਂਡਿਆਂ ਦੇ ਵਿੱਚ ਪਾਉਣਾ ਹੈ ਦੇਖੋ, ਜਿਹੜੇ ਜਿਹੜੇ ਨਾਲ ਵਾਅਦੇ ਕਰੇ ਹੋਏ ਤੇ ਅਚਾਰ ਦੇ, ਜਿਹਨੇ ਜਿਹਨੇ ਖਾਧੇ ਤੇ ਵੀ ਸਾਨੂੰ ਵੀ ਦਿਓ, ਸਾਨੂੰ ਵੀ ਦਿਓ। ਇੱਕ, ਦੋ, ਤਿੰਨ, ਚਾਰ।
ਇਹ ਜਿਹਨੇ ਜਿਹਨੇ ਵੀਡੀਓ ਦੇਖ ਲਈ ਮਿਰਚਾਂ ਲੱਗੀਆਂ ਹੋਈਆਂ ਦੀ, ਉਹਨਾਂ ਦਾ ਵਾਅਦੇ ਹੋਏ ਹੋਏ ਨੇ।
ਹਾਂ, ਨਹੀਂ ਜਿਨ੍ਹਾਂ ਨੇ ਖਾਧੀਆਂ ਵੀ ਨੇ ਜੀ ਉੱਥੇ ਹਨਾ, ਚਲੋ ਵੀ ਆਪਣੇ ਨਾਲ ਵੀ ਕੋਈ ਫਰਕ ਨਹੀਂ ਰੱਖਦਾ ਹੈਗਾ, ਤੇ ਜਾਂ ਉਰੇ ਵੀ ਕਿਸੇ ਨੇ ਮੰਗੀਆਂ ਸੀਗੀਆਂ।
ਕੋਈ ਗੱਲ ਨਹੀਂ ਕਾ, ਜੇ ਹੋਰ ਵੀ ਕਿਸੇ ਨੇ ਲੈਣੀ ਹੋਣ ਤਾਂ ਮੈਸੇਜ ਕਰ ਸਕਦਾ।
ਪਰਮਾਤਮਾ ਮੈਂ ਕਹਿੰਦੀ ਹਾਂ, ਸਾਡੇ ਬੂਟਿਆਂ ਤੇ ਲੱਗਦੀਆਂ ਰਹਿਣ, ਆਪਾਂ ਸਭ ਨੂੰ ਚਾਰ ਪਾ ਪਾ ਵੰਡ ਦਾਂਗੇ। ਹਜੇ ਮੇਰੇ ਨਣਦਾਂ ਨੂੰ ਦੇਣੀਆਂ ਨੇਗੀਆਂ ਪਾ ਕੇ, ਉਹਨਾਂ ਨੂੰ ਮੈਂ ਹਰੇਕ ਸਾਲ ਪਾ ਕੇ ਦਿੰਦੀ ਹੁੰਦੀ ਆ। ਵੀਰ ਜੀ ਉਰੀ ਵੀ ਮਿਰਚਾਂ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਨਣਦੋਈਏ ਮੇਰੇ, ਉਹਨਾਂ ਨੂੰ ਪਾ ਕੇ ਦੇਣੇ ਨੇ, ਉਹਨਾਂ ਨੂੰ ਅਗਲੀ ਵਾਰੀ ਦੇਵਾਂਗੇ ਜਦੋਂ ਅਗਲਾ ਪੂਰ ਲੱਗਿਆ। ਤੇ ਇਹ ਤਾਂ ਜਿਵੇਂ ਆਪਾਂ 10-15 ਦਿਨਾਂ ਦੇ ਵਿੱਚ ਖਾ ਲਈਏ ਉਹ ਮਿਰਚਾਂ ਨੇ। ਮੇਰੀ ਸਬਜ਼ੀ ਵੀ ਨਾ ਥੱਲੇ ਲੱਗ ਜੇ। ਆਟਾ ਗੁੰਨ ਲਿਆ ਆਪਾਂ ਨੇ, ਬਸ ਸਬਜ਼ੀ ਆਪਣੀ ਦੇਖੋ ਕਿੰਨੀ ਵਧੀਆ, ਘਰ ਦੀਆਂ ਸ਼ਿਮਲਾ ਮਿਰਚਾਂ ਦੀ ਇੰਨੀ ਵਧੀਆ ਸਬਜ਼ੀ ਬਣੀ ਹੈ। ਬਾਹਲੀ ਕੜਛੀ ਨਹੀਂ ਮਾਰਦੀ ਮੈਂ, ਫਿਰ ਆਲੂ ਜਿਹੇ ਫੁੱਟ ਜਾਂਦੇ ਆ। ਸ਼ਿਮਲਾ ਮਿਰਚਾਂ ਮੈਂ ਬਰੀਕ ਕੱਟੀਆਂ, ਦਿਖਦੀਆਂ ਘੱਟ ਨੇ, ਦੇਖੋ ਆਲੂ ਵੱਧ ਦਿਖਦੇ ਨੇ। ਸ਼ਿਮਲਾ ਮਿਰਚ ਮੈਂ ਤਾਂ ਥੋੜ੍ਹੀ ਜਿਹੀ ਬਰੀਕ ਕੱਟੀ ਗਈ। ਚਲੋ ਜੀ, ਮਿਰਚਾਂ ਹੁਣ ਮੇਰੀਆਂ ਠੰਡੀਆਂ ਹੋ ਗਈਆਂ, ਮੈਂ ਪਹਿਲਾਂ ਪਾਈਆਂ ਤੇ ਮੈਨੂੰ ਆਈਂ ਹੈਗਾ। ਅੱਜ ਆ ਕੇ ਬੁਟੀਕ ਤੋਂ ਕੋਈ ਕੰਮ ਨਹੀਂ ਹੋਇਆ, ਹੁਣ 8, 8:30 ਹੋ ਗਏ, ਰੋਟੀ ਟੁੱਕ ਦਾ ਹੀ ਮਸਾਂ ਕੰਮ ਹੋਇਆ। ਅੱਗੇ ਮੈਂ ਆਉਣ ਸਾਰ ਸਬਜ਼ੀ ਰੋਟੀ ਬਣਾ ਕੇ ਹਨਾ, ਤੇ ਫਿਰ ਮੈਂ ਮਸ਼ੀਨ ਤੇ ਬੈਠ ਜਾਂਦੀ ਹਾਂ 8 ਵਜੇ ਨੂੰ। ਅੱਜ ਮਸ਼ੀਨ ਤੇ ਨਹੀਂ ਬੈਠਿਆ ਗਿਆ, ਸੂਟ ਵੀ ਵਿਚਾਲਿਆ ਕਿਸੇ ਦਾ, ਉਹ ਵੀ ਦੇਣਾ, ਕੱਲ੍ਹ ਨੂੰ ਵੀ ਕਿਸੇ ਪਾਸੇ ਜਾ ਕੇ ਆਉਣਾ। ਹੁਣ ਆਪਾਂ ਇਹਦੇ ਡੱਬਿਆਂ ਦੇ ਵਿੱਚ ਮਿਰਚਾਂ ਪਾ ਦਾਂਗੇ, ਵੰਡ ਕੇ ਜੇ ਪਾਵਾਂਗੇ ਜਿਹੜੇ ਚਾਰ ਭਾਂਡਿਆਂ 'ਚ ਪੈ ਜਾਣ, ਵਧੀਆ ਪੈ ਜਾਣਗੀਆਂ ਫਿਰ ਵੀ ਖੁੱਲੀਆਂ।